ਪਹਿਲਾਂ ਸੋਸ਼ਲ ਮੀਡੀਆ ਤੇ ਇੱਕ ਅੰਮ੍ਰਿਤ ਨਾਮ ਦੇ ਬੱਚੇ ਦਾ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਤੇਜ਼ੀ ਨਾਲ ਵਾਇਰਲ ਹੋ ਰਿਹਾ ਸੀ, ਜਿਸ ਵਿੱਚ ਸਕੂਲ ਵਿੱਚ ਪੜ੍ਹਦੇ ਸਮੇਂ ਉਸਦੇ ਅਧਿਆਪਕ ਨੇ ਉਸ ਨੂੰ ਪੁੱਛਿਆ ਕਿ ਉਹ ਘਰੋਂ ਕੀ ਖਾ ਕੇ ਆਇਆ, ਤਾਂ ਉਸਨੇ ਬੜੇ ਹੀ ਮਾਸੂਮੀਅਤ ਨਾਲ ਕਿਹਾ ਕਿ ਮੈਂ ਅੱਜ ਖਾਣਾ ਨਹੀਂ ਖਾ ਕੇ ਆਇਆ, ਕਿਉਂਕਿ ਸਾਡੇ ਘਰ ਆਟਾ ਨਹੀਂ ਸੀ। ਇਸ ਦਾ ਵੀਡੀਓ ਅਧਿਆਪਕ ਨੇ ਮੋਬਾਈਲ ਵਿੱਚ ਕੈਦ ਕਰ ਲਿਆ, ਜਿਸ ਵਿੱਚ ਇੱਕ ਬੱਚੇ ਦੀ ਮਾਸੂਮੀਅਤ ਸਾਫ਼ ਨਜ਼ਰ ਆ ਰਹੀ ਹੈ। ਇਸ ਦੇ ਨਾਲ ਹੀ ਪਰਿਵਾਰ ਦੀ ਹਾਲਤ ਵੀ ਦੇਖਣ ਵਾਲੀ ਸੀ ਕਿ ਅਧਿਆਪਕ ਵੱਲੋਂ ਪਰਿਵਾਰ ਦੀ ਮਦਦ ਲਈ ਇਹ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਕਰ ਦਿੱਤੀ ਗਈ। ਜਿਵੇਂ ਹੀ ਇਹ ਵੀਡੀਓ ਵਾਇਰਲ ਹੁੰਦੀ ਗਈ, ਤਿਵੇਂ ਤਿਵੇਂ ਲੋਕ ਆਪਣੇ ਕਮੈਂਟ ਕਰਨ ਲੱਗੇ। ਇਹ ਵੀਡੀਓ ਦਿਲ ਨੂੰ ਛੋਹ ਲੈ ਜਾਣ ਵਾਲੀ ਸੀ, ਕਿਸੇ ਵੀ ਵਿਅਕਤੀ ਦਾ ਦਿਲ ਝੰਜੋੜ ਕੇ ਰੱਖ ਦੇਣ ਵਾਲੀ ਸੀ। ਹਰ ਇੱਕ ਵਿਅਕਤੀ ਨੂੰ ਇਸ ਨੂੰ ਦੇਖਣ ਤੋਂ ਬਾਅਦ ਘੱਟੋ ਘੱਟ ਇੱਕ ਵਾਰ ਤਾਂ ਜ਼ਰੂਰ ਰੋਇਆ ਹੋਣਾ। ਹੁਣ ਇਸ ਪਰਿਵਾਰ ਦੀ ਮਦਦ ਲਈ ਜਿੱਥੇ ਪੰਜਾਬ ਅਤੇ ਪੂਰੇ ਦੇਸ਼ ਤੋਂ ਮਦਦ ਕੀਤੀ ਜਾ ਰਹੀ ਹੈ, ਉੱਥੇ ਹੀ ਸੱਤ ਸਮੁੰਦਰੋਂ ਪਾਰ ਬੈਠੇ ਦੇਸ਼ ਵਾਸੀ ਇਸ ਅੰਮ੍ਰਿਤ ਬੱਚੇ ਦੇ ਪਰਿਵਾਰ ਦੀ ਲੋੜ ਅਨੁਸਾਰ ਇਸ ਦੀ ਮਦਦ ਕਰ ਰਹੇ ਨੇ। ਉੱਥੇ ਹੀ ਜਲਾਲਾਬਾਦ ਤੋਂ ਸਾਬਕਾ ਕਾਂਗਰਸੀ ਵਿਧਾਇਕ ਰਮਿੰਦਰ ਸਿੰਘ ਆਵਲਾ ਵੀ ਮਦਦ ਕਰਨ ਲਈ ਪਰਿਵਾਰ ਕੋਲ ਪੁੱਜੇ ਨੇ।
ਇਹਨਾਂ ਨੂੰ ਆਫਰ ਕੀਤੀ ਹੈ ਔਰ ਮੈਂ ਸਮਝਦਾ ਕਿ ਜਿੰਨੀ ਦੇਰ ਤੱਕ ਜੌਬਸ ਪੰਜਾਬ ਦੇ ਵਿੱਚ ਨਹੀਂ ਹੁੰਦੀਆਂ, ਉਨੀ ਦੇਰ ਤੱਕ ਆਪਣਾ ਪੰਜਾਬ ਤਰੱਕੀ ਨਹੀਂ ਕਰ ਸਕਦਾ। ਆਪਾਂ ਨੂੰ ਸਾਰਿਆਂ ਨੂੰ ਮਿਲ ਕੇ ਇਹ ਗੱਲ ਸੋਚਣੀ ਚਾਹੀਦੀ ਹੈ, ਬੱਚਿਆਂ ਨੂੰ ਪੜ੍ਹਾਉਣਾ ਚਾਹੀਦਾ ਹੈ। ਜਿਵੇਂ ਅੱਜ ਕੱਲ੍ਹ ਨਸ਼ੇ ਵੱਧ ਰਹੇ ਹੈ, ਬੱਚੇ ਤਾਂ ਹੀ ਦੂਰ ਜਾਣਗੇ ਜੇ ਉਹਨਾਂ ਨੂੰ ਕੰਮ ਕਰਨ ਦਾ ਮੌਕਾ ਮਿਲੂਗਾ। ਔਰ ਦੂਸਰੀ ਗੱਲ, ਜਿਹੜਾ ਰਾਸ਼ਨ ਹੈ, ਸਰਕਾਰਾਂ ਨੂੰ ਧਿਆਨ ਦੇਣਾ ਚਾਹੀਦਾ, ਖਾਸ ਤੌਰ ਤੇ ਅਫਸਰਾਂ ਨੂੰ, ਪੰਚਾਇਤ ਅਫਸਰਾਂ ਨੂੰ ਵੀ, ਸੈਕਟਰੀਆਂ ਨੂੰ ਵੀ। ਉਹ ਜਦੋਂ ਪਿੰਡਾਂ 'ਚ ਜਾਂਦੇ ਆ, ਇਕੱਲਾ ਕਰਪਸ਼ਨ ਲਈ ਜਾਂ ਜਿਹੜੇ ਪੈਸੇ ਸਰਕਾਰ ਦਿੰਦੀ ਹੈ ਡਿਵੈਲਪਮੈਂਟ ਦਾ, ਜਿਵੇਂ ਅੱਜ ਪਿੱਛੇ ਆ ਪ੍ਰਬੰਧਕ ਲੱਗ ਲੱਗ ਕੇ ਬਿਲਕੁਲ ਖਾਲੀ ਕਰਤੇ ਖਜ਼ਾਨੇ ਇਹਨਾਂ ਨੇ ਪਿੰਡਾਂ ਦੇ, ਜਿੰਨੀਆਂ ਫੰਡਸ ਪਏ ਸੀ ਸਾਰਿਆਂ ਦਾ ਬਹੁਤ ਵੱਡਾ ਦੁਰਉਪਯੋਗ ਹੋਇਆ। ਜੋ ਜਾਂਚ ਹੋਊਗੀ ਤਾਂ ਪਤਾ ਲੱਗੂਗਾ। ਉਹਨਾਂ ਨੂੰ ਵੀ ਦੇਖਣਾ ਚਾਹੀਦਾ ਕਿ ਸਾਰਿਆਂ ਦੇ ਰਾਸ਼ਨ ਕਾਰਡ ਬਣੇ ਆ ਜਾਂ ਨਹੀਂ ਬਣੇ। ਜਿਨ੍ਹਾਂ ਦੇ ਨਹੀਂ ਬਣੇ, ਉਹਨਾਂ ਨੂੰ ਦਫ਼ਤਰ ਦੇ ਵਿੱਚ ਚੱਕਰ ਮਾਰਨ ਦੀ ਬਜਾਏ ਉਹਨਾਂ ਨੂੰ ਜਾ ਕੇ ਰਾਸ਼ਨ ਕਾਰਡ ਦੇਣਾ ਚਾਹੀਦਾ।
ਸਰ, ਇੱਕ ਵੱਡਾ ਸਵਾਲ ਹੈ ਕਿ 20 ਤਰੀਕ ਨੂੰ ਵੀਡੀਓ ਬਣੀ, 23 ਤਰੀਕ ਨੂੰ ਵਾਇਰਲ ਹੋਈ, ਅੱਜ 27 ਤਰੀਕ ਹੋ ਗਈ ਹੈ।
ਆਵਲਾ ਸਾਹਿਬ, ਜਦੋਂ ਇਹ ਵੀਡੀਓ ਵੇਖੀ
7 ਦਿਨ ਬੀਤ ਜਾਣ ਤੋਂ ਬਾਅਦ ਨਾ ਕੋਈ ਪ੍ਰਸ਼ਾਸਨਿਕ ਅਧਿਕਾਰੀ ਇੱਥੇ ਪਹੁੰਚਿਆ ਹੈ, ਨਾ ਕੋਈ ਰਾਜਨੀਤਿਕ ਲੋਕ ਇੱਥੇ ਪਹੁੰਚੇ ਹੈ, ਕੋਈ ਲੋਕ ਵੀ ਨਹੀਂ ਇੱਥੇ ਪਹੁੰਚੇ। ਕੀ ਤੁਸੀਂ ਇਸ ਨੂੰ ਕੀ ਮੰਨਦੇ ਹੋ?
ਨਹੀਂ ਦੇਖੋ, ਮੈਂ ਕਿਸੇ ਬਾਰੇ ਨਹੀਂ ਕਹਿ ਸਕਦਾ। ਸਰਕਾਰ ਨੂੰ ਵੀ ਜ਼ਰੂਰ ਆਉਣਾ ਚਾਹੀਦਾ, ਉਹਨਾਂ ਦੇ ਸਰਕਾਰੀ ਨੁਮਾਇੰਦਿਆਂ ਨੂੰ ਜ਼ਰੂਰ ਆਉਣਾ ਚਾਹੀਦਾ।
ਸਰਕਾਰ ਦੇ ਅਫਸਰਾਂ ਨੂੰ ਵੀ ਜ਼ਰੂਰ ਆਉਣਾ ਚਾਹੀਦਾ। ਜਦੋਂ ਇਹ ਗੱਲ ਇੰਟਰਨੈਸ਼ਨਲ ਲੈਵਲ ਤੱਕ ਪਹੁੰਚੀ ਹੈ, ਸਾਡੇ ਇਲਾਕੇ ਦਾ ਵੀ ਇਹ ਬਹੁਤ ਸ਼ਰਮਨਾਕ ਗੱਲ ਹੈ ਕਿ ਸਾਡੇ ਬੱਚਿਆਂ ਨੂੰ ਖਾਣ ਲਈ ਆਟਾ ਨਹੀਂ ਮਿਲਦਾ ਪਿਆ, ਜਿੱਥੇ ਆਪਾਂ ਕਹਿੰਦੇ ਕਿ ਪੰਜਾਬ ਬੜਾ ਖੁਸ਼ਹਾਲ ਹੈ, ਜਿਹੜਾ ਸਾਰੇ ਹਿੰਦੁਸਤਾਨ ਨੂੰ ਰੋਟੀ ਦਿੰਦਾ ਹੈ, ਤੇ ਸਾਡੇ ਆਪਦੇ ਬੱਚੇ ਭੁੱਖੇ ਹੈ, ਸਾਡੇ ਲਈ ਬਹੁਤ ਸ਼ਰਮ ਦੀ ਗੱਲ ਹੈ।
ਤੁਸੀਂ ਜਦੋਂ ਵੀਡੀਓ ਦੇਖੀ ਤੇ ਮਨ ਦੇ ਵਿੱਚ ਕੀ ਆਇਆ?
ਬਹੁਤ ਮੁੰਡੇ ਨੂੰ ਹੁਣ ਵੀ ਦੇਖ ਕੇ ਮਨ ਬਹੁਤ ਉਦਾਸ ਹੋਇਆ। ਅੱਖਾਂ 'ਚ, ਮੇਰੇ ਨਾਲ ਜਿਹੜੇ ਬਾਕੀ ਸੀ ਉਹਨਾਂ ਦੀ ਅੱਖਾਂ 'ਚ ਪਾਣੀ ਆਇਆ। ਮੈਂ ਬਾਹਰ ਗਿਆ ਹੋਇਆ ਸੀ ਤੇ ਮੈਨੂੰ ਬਾਹਰ ਇਹ ਕਿਸੇ ਨੇ ਵੀਡੀਓ ਦਿਖਾਈ ਔਰ ਆਪ ਵੀ ਰੋਣ ਲੱਗ ਗਏ। ਉਹਨਾਂ 'ਚ ਇੱਕ ਇੰਗਲੈਂਡ ਦੇ ਵਾਸੀ ਸੀ, ਉੱਥੋਂ ਦੇ ਰਹਿਣ ਵਾਲੇ ਸੀ, ਗੋਰੇ ਸੀਗੇ। ਉਹਨਾਂ ਨੇ ਮੈਨੂੰ ਜਦੋਂ ਦਿਖਾਈ ਉਹ ਵੀਡੀਓ ਤੇ ਮੈਨੂੰ ਉਹਨਾਂ ਨੇ ਕਿਹਾ ਕਿ ਟਰਾਂਸਲੇਟ ਕਰਕੇ ਦੱਸਿਓ। ਮੈਂ ਉਹਨਾਂ ਨੂੰ ਟਰਾਂਸਲੇਟ ਹੀ ਨਹੀਂ ਕਰ ਪਾਇਆ ਕਿ ਉਹ ਕੀ ਬੋਲਦਾ। ਬਹੁਤ ਸ਼ਰਮ ਦੀ ਗੱਲ ਹੈ ਕਿ ਸਾਰੇ ਹਿੰਦੁਸਤਾਨ ਨੂੰ ਰੋਟੀ ਦੇਣ ਵਾਲਾ ਪੰਜਾਬ, ਉਹਨਾਂ ਦੇ ਬੱਚੇ ਅੱਜ ਭੁੱਖੇ ਹੈ।
ਆਵਲਾ ਜੀ, ਜਿੱਦਾਂ ਅੱਜ ਤੁਸੀਂ ਇਹਨਾਂ ਦੋਨਾਂ ਪਰਿਵਾਰਾਂ ਨੂੰ ਨੌਕਰੀ ਦਾ ਵੀ ਕਰ ਦਿੱਤਾ ਜੀ, ਨਗਦ ਵੀ ਦੇ ਕੇ ਚੱਲੇ ਹੈਗੇ ਹੋ। ਕੀ ਸੁਨੇਹਾ ਹੈਗਾ ਹੋਰ ਸਮਾਜ ਸੇਵੀਆਂ ਦੇ ਲਈ ਵੀ ਸਰਕਾਰਾਂ ਦਾ ਕੰਮ ਜਿਹੜਾ ਆਪਾਂ ਦੇਖ ਲਿਆ ਕਿੰਨਾ ਕੁ ਹੋਇਆ, ਆਧਾਰ ਕਾਰਡ ਹੀ ਨਹੀਂ ਬਣੇ ਇਹਨਾਂ ਦੇ, ਰਾਸ਼ਨ ਕਾਰਡ ਹੀ ਨਹੀਂ ਬਣੇ, ਹੋਰ ਕੀ ਹੋ ਸਕਦਾ?
ਸਰ, ਇਹਨਾਂ ਵਰਗੇ ਹੋਰ ਵੀ ਕਈ ਪਰਿਵਾਰ ਆ ਜਿਹੜੇ ਅੱਜ ਵੀ ਅਸਮਰਥ ਹੈ।
ਦੇਖੋ, ਸਮਾਜ ਦੇ ਵਿੱਚ ਜਿਹੜੇ ਸਮਾਜ ਸੇਵੀ ਹੈ ਜਾਂ ਮੋਢੀ ਹੈ, ਭਾਵੇਂ ਉਹ ਪਿੰਡ ਦੇ ਸਰਪੰਚ ਹੈ, ਨੰਬਰਦਾਰ ਸਾਹਿਬਾਨ ਨੇ, ਸਾਰਿਆਂ ਨੂੰ ਚਾਹੀਦਾ ਕਿ ਜੋ ਆਪਾਂ ਗਰੀਬ ਦੀ, ਲੋੜਵੰਦ ਦੀ ਮਦਦ ਕਰ ਸਕਦੇ ਆ, ਆਪਾਂ ਨੂੰ ਕਰਨੀ ਚਾਹੀਦੀ ਹੈ। ਇਹੀ ਵਾਹਿਗੁਰੂ ਦਾ ਆਦੇਸ਼ ਹੈ, ਇਹੀ ਆਪਾਂ ਨਾਲ ਲੈ ਕੇ ਜਾਣਾ ਖਾਲੀ।
ਮਨ 'ਚ ਇਹੀ ਆਉਂਦਾ ਕਿ ਆਪਣੇ ਸਮਾਜ ਦੇ ਵਿੱਚ ਬਹੁਤ ਸਾਰੇ ਇਦਾਂ ਦੇ ਬੱਚੇ ਆ ਜਿਨ੍ਹਾਂ ਤੱਕ ਪਹੁੰਚ ਨਹੀਂ ਹੁੰਦੀ, ਤੇ ਜਿੱਦਾਂ ਇਹਨਾਂ ਦੇ ਟੀਚਰ ਨੇ ਵੀਡੀਓ ਬਣਾਈ ਸੀ, ਇੱਦਾਂ ਆਪਾਂ ਨੂੰ ਉਪਰਾਲਾ ਕਰਨਾ ਚਾਹੀਦਾ। ਜਿੱਦਾਂ ਵੀ ਕੋਈ ਬੱਚਾ ਆਪਾਂ ਨੂੰ ਦਿਖੇ, ਉਹਦੀ ਵੀਡੀਓ ਸੋਸ਼ਲ ਮੀਡੀਆ ਤੇ ਆਪਾਂ ਨੂੰ ਵਾਇਰਲ ਕਰਨੀ ਚਾਹੀਦੀ ਹੈ ਤੇ ਆਪਾਂ ਨੂੰ ਪਤਾ ਲੱਗ ਸਕੇ ਕਿੱਥੇ ਕੁ, ਕਿੰਨੇ ਕੁ ਆਪਣੇ ਬੱਚੇ ਗਰੀਬੀ ਦੇ ਵਿੱਚ ਘਿਰੇ ਹੋਏ ਆ, ਜੋ ਕਿ ਮਤਲਬ ਪੜ੍ਹ ਨਹੀਂ ਸਕਦੇ, ਆਪਣੇ ਰੋਟੀ ਖਾਣ ਲਈ ਆਟਾ ਨਹੀਂ ਹੈ ਜਿਨ੍ਹਾਂ ਕੋਲੇ, ਤੇ ਬਸ ਇਹਨਾਂ ਦੀ ਆਪਾਂ ਨੂੰ ਹੈਲਪ ਕਰਨੀ ਚਾਹੀਦੀ ਹੈ।
ਭਾਜੀ, ਇੱਕ ਤਾਂ ਬਾਰਡਰ ਏਰੀਏ ਦੇ ਇਸ ਪੰਜਾਬ ਦੇ ਇਸ ਇਲਾਕੇ ਦੇ ਹਾਲਤ ਜ਼ਰੂਰ ਜਾਣਨਾ ਚਾਹਾਂਗੇ, ਕਿਉਂਕਿ ਕਈ ਸੱਜਣ ਕਹਿ ਰਹੇ ਆ ਵੀ ਇੰਨਾ ਮਾੜਾ ਹਾਲ ਨਹੀਂ ਹੋ ਸਕਦਾ। ਕੀ ਤੁਹਾਨੂੰ ਲੱਗਦਾ ਵੀ ਵਾਕਈ ਆ ਬੈਲਟ ਦਾ ਬਹੁਤ ਬੁਰਾ ਹਾਲ ਹੈ ਤੇ ਇਹੋ ਜਿਹੇ ਕਈ ਪਰਿਵਾਰ ਆ?